ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ। ਤੇ ਤੁਸੀਂ ਦੇਖ ਰਹੇ ਹੋ ਸਾਡੇ ਨਾਲ ਸਕੌਟਲੈਂਡ, ਤੇ ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ Edinburgh। ਜਿਹੜਾ ਇਹ ਸ਼ਹਿਰ ਹੈ, ਇਹਨੂੰ ਲਿਖਣ ਦੇ ਵਿੱਚ ਐਡਮਬਰਗ ਕਹਿ ਦਿੰਦੇ ਆ, ਤੇ ਸਕੌਟਲੈਂਡ ਦਾ ਇਹ ਬਹੁਤ ਹੀ ਪੁਰਾਣਾ ਸ਼ਹਿਰ ਹੈਗਾ।
ਤੇ ਨਾਲ ਨਾਲ ਇਹ ਸਕੌਟਲੈਂਡ ਦੀ ਕੈਪੀਟਲ ਵੀ ਆ। ਤੇ ਸਾਨੂੰ ਪਹਿਲਾਂ ਐ ਸੀ, ਜਦੋਂ ਇੱਥੇ ਨਹੀਂ ਆਏ ਸੀ ਅਸੀਂ, ਕਿ ਗਲਾਸਗੋ ਇਹਦੀ ਕੈਪੀਟਲ ਆ, ਪਰ ਜਿਹੜੀ ਇਹਦੀ ਰਾਜਧਾਨੀ ਹੈ Edinburgh ਆ।
ਹਾਂਜੀ, ਤੇ ਸਭ ਤੋਂ ਜਿਹੜਾ ਵੱਡਾ ਸ਼ਹਿਰ ਹੈਗਾ ਪੂਰੇ ਸਕੌਟਲੈਂਡ ਦਾ, ਉਹ ਵੈਸੇ ਗਲਾਸਗੋ ਹੈ, ਉਹ ਵੀ ਅਜੇ ਅਸੀਂ ਤੁਹਾਨੂੰ ਘੁਮਾਉਣਾ ਹੈਗਾ। ਤੇ ਅਸੀਂ ਹੈਗੇ ਫਿਲਹਾਲ ਸਟਰਲਿੰਗ ਸਟੇਸ਼ਨ ਦੇ ਉੱਤੇ, ਤੇ ਇੱਥੋਂ ਅਸੀਂ ਟ੍ਰੇਨ ਲੈਣੀ ਹੈ। ਟ੍ਰੇਨ ਦੇ ਰਾਹੀਂ ਅਸੀਂ Edinburgh ਪਹੁੰਚਾਂਗੇ। 40 ਕੁ ਮਿੰਟ ਦੀ ਸਾਡੀ ਇੱਥੋਂ ਇਹ ਟ੍ਰੇਨ ਜਰਨੀ ਹੈ। ਦੇਖਦੇ ਹਾਂ ਬਾਕੀ ਉੱਥੇ ਜਾ ਕੇ ਦਿਖਾਉਂਦੇ ਹਾਂ ਕਿਵੇਂ ਦਾ ਸਫ਼ਰ। ਤੇ ਨਾਲ ਨਾਲ ਤੁਹਾਨੂੰ ਦਿਖਾ ਦਈਏ ਸਕੌਟਲੈਂਡ ਦੀਆਂ ਟ੍ਰੇਨਸ। ਤੇ ਮੈਨੂੰ ਲੱਗਦਾ ਆਹੀ ਸਾਡੀ ਟ੍ਰੇਨ ਆ ਗਈ। 10:38 ਦਾ ਟਾਈਮ ਸੀਗਾ, ਇਹ 10:30 ਤੇ ਆ ਗਈ। ਇੱਥੇ ਟ੍ਰੇਨਾਂ ਲੇਟ ਨਹੀਂ ਹੁੰਦੀਆਂ, ਪਹਿਲਾਂ ਜ਼ਰੂਰ ਆ ਜਾਂਦੀਆਂ।
ਨੋ ਨੋ ਨੋ, ਮੈਨੂੰ ਨਹੀਂ ਲੱਗਦਾ ਕ੍ਰਾਸ
ਹਾਂਜੀ, Edinburgh ਹੀ ਜਾਊਗੀ ਖੁਸ਼ੀ, Edinburgh ਜਾਊ। ਆਹ ਸਾਹਮਣੇ ਲਿਖਿਆ ਹੋਇਆ ਨਾ। ਨਹੀਂ, ਮੈਨੂੰ ਲੱਗਦਾ 10:34 ਤੇ ਲੰਡਨ ਕਿੰਗ, ਇਹ London Kings ਜਾਣੀ ਹੈ।
ਆਹੇ ਆ। Is it going to Edinburgh?
ਇਹੋ ਜਿਹੇ ਸਟੇਸ਼ਨ ਹੈ ਜੀ ਜਿਹੜੇ ਸਕੌਟਲੈਂਡ ਦੇ ਹੈਗੇ।
This one? Okay, thank you very much.
ਇੱਕ ਦਿਨ ਟ੍ਰੇਨ ਦਾ ਸਫ਼ਰ ਵੀ ਤੁਹਾਨੂੰ ਪੂਰਾ ਦਿਖਾਉਣਾ ਹੈਗਾ।
Ripan,
train ਬਹੁਤ ਸੋਹਣੀ ਹੈ ਇਹਦੀਆਂ।
ਆ ਜਾਓ, ਇਹੀ ਆ।
ਇਹੀ ਹੈ?
ਯਾ।
ਓਕੇ। ਖੁਸ਼ੀ ਕਹਿੰਦੇ ਇਹੀ ਟ੍ਰੇਨ ਹੈ। ਪਤਾ ਕਰ ਲਿਆ?
ਆਪਣੀ ਸੀਟਸ ਨਹੀਂ ਹੈਗੀਆਂ, ਬਟ ਆਪਣੀ ਸੀਟਸ ਤਾਂ ਹੈ ਨਹੀਂ।
ਪਤਾ ਕਰ ਲਿਆ? ਪਤਾ ਕਰ ਲਿਆ ਹੈ ਇਹ।
ਉਹ ਮੁੰਡੇ ਨੂੰ ਪੁੱਛਿਆ ਸੀ।
The next station is Larbert.
ਇਹ ਅਸੀਂ ਪਹੁੰਚ ਗਏ ਜੀ Edinburgh, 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 ਕੁਛ ਵੀ ਕਹੀ ਜਾਓ ਯਾਰ, ਅੱਜ ਦੇ ਵਲੌਗ 'ਚ ਕੁਛ ਵੀ ਚੱਲੂਗਾ। ਤੇ ਇਹ ਸਟੇਸ਼ਨ ਹੈਗਾ, ਸਟੇਸ਼ਨ ਦੇ ਬਾਹਰਲੇ ਪਾਸੇ ਨਿਕਲਦੇ ਹੁਣ। ਕਾਫੀ ਪੁਰਾਣਾ ਲੱਗ ਰਿਹਾ ਵੀ ਦੇਖਣ ਨੂੰ ਇਮਾਰਤ। ਟ੍ਰੇਨ ਦੀਆਂ ਜਿਹੜੀਆਂ ਟਿਕਟਸ ਹੁੰਦੀਆਂ ਉਹ ਕੁਛ ਇਹੋ ਜਿਹੀਆਂ ਹੁੰਦੀਆਂ, ਤੇ ਇਹਨੂੰ ਬਸ ਇਹਦੇ 'ਚ ਪਾਉਣਾ ਪੈਂਦਾ।
ਆ ਜਾਓ।
ਇਹਦੇ 'ਚ ਐਗਜ਼ਿਟ ਹੋਣ ਲੱਗੇ ਚੈੱਕ ਕਰਦੇ ਇਹ ਜਦੋਂ ਐਗਜ਼ਿਟ ਕਰਨਾ। ਟ੍ਰੇਨ 'ਚ ਘੱਟ ਹੀ ਆਉਂਦੇ ਆ ਟੀਟੀ। ਦੇਖੋ ਯਾਰ ਕਿੰਨੀ ਪੁਰਾਣੀ ਇਮਾਰਤ ਹੋਣੀ, ਬਿਲਕੁਲ ਸੈਂਟਰਲ ਲੰਡਨ ਦੀ ਵਾਈਬ ਆ ਰਹੀ ਹੈ, ਜਿਵੇਂ ਉੱਥੇ ਪੁਰਾਣੀਆਂ ਬਿਲਡਿੰਗਸ ਦੇਖੀਆਂ ਸੀ। ਸਟੇਸ਼ਨ ਦੀ ਸਾਨੂੰ ਇੰਨੀ ਸੋਹਣੀ ਵਾਈਬ ਆ ਰਹੀ ਹੈ, ਤੇ ਮੈਨੂੰ ਇਹ ਲੱਗਦਾ ਵੀ ਸ਼ਹਿਰ ਬਾਰੇ ਜਿਵੇਂ ਸੁਣਿਆ Edinburgh ਕੇ ਬਹੁਤ ਸੋਹਣਾ, ਵਾਕਈ ਖੂਬਸੂਰਤ ਜਗ੍ਹਾ ਹੋਊਗੀ ਇਹ।
ਇਹ ਪੁਰਾਣਾ ਰਿਪਨ ਬਹੁਤ।
ਸ਼ਹਿਰ ਦੀ ਪਹਿਲੀ ਝਲਕ ਦੇਖ ਕੇ ਨਾ ਤੁਹਾਡੇ ਮੂੰਹ ਚੋਂ ਬਸ ਇਹੀ ਨਿਕਲਦਾ, ਓ ਵਾਓ।
ਇੰਨੀਆਂ ਪੁਰਾਣੀਆਂ ਇਮਾਰਤਾਂ, ਇੰਨਾ ਸੋਹਣਾ, ਵਾਕਈ ਬਹੁਤ ਖੂਬਸੂਰਤ ਹੈ ਯਾਰ। ਤੇ ਤਾਂ ਹੀ ਸੁਣਿਆ ਸੀ, ਮਤਲਬ ਜਿੰਨੇ ਯੂਕੇ ਟੂਰਿਸਟ ਆਉਂਦੇ ਆ ਨਾ, ਤੇ ਮੋਸਟ ਆਫ ਇੱਥੇ Edinburgh ਜ਼ਰੂਰ ਆਉਂਦੇ ਆ। ਯੂਕੇ ਦੇ ਮੋਸਟ ਵਿਜ਼ਿਟਡ ਸਿਟੀਜ਼ ਚੋਂ ਇਹਨੂੰ Edinburgh ਨੂੰ ਜਾਣਿਆ ਜਾਂਦਾ ਹੈਗਾ। ਤੇ ਜਿਹੜੀਆਂ ਹੁਣ ਇੱਥੇ ਤੁਹਾਨੂੰ ਅਸੀਂ ਪਲੇਸਸ ਘੁਮਾਉਣੀਆਂ ਅੱਜ, ਇੱਕ ਤਾਂ ਵਿਕਟੋਰੀਆ ਸਟਰੀਟ ਆ, ਜਿਹੜੀ ਇੱਥੋਂ ਦੀ ਬਹੁਤ ਜ਼ਿਆਦਾ ਮਸ਼ਹੂਰ ਗਲੀ ਹੈ Edinburgh ਦੀ। ਇਸ ਤੋਂ ਇਲਾਵਾ ਇੱਕ ਕੈਸਲ ਸੀ ਹੈ ਨਾ ਖੁਸ਼ੀ?
ਹਾਂਜੀ, ਕੈਸਲ ਸੀਗਾ।
ਤੇ ਹੋਰ ਕੀ ਸੀਗਾ?
ਇੱਕ ਡੀਨ ਵਿਲੇਜ ਹੈ ਇੱਥੇ।
ਇੱਕ ਪਿੰਡ ਹੈ ਛੋਟਾ ਜਿਹਾ ਤੇ ਇੱਕ ਉਹ ਜੀ
ਕਹਿੰਦੇ ਉਹ ਬਹੁਤ ਸੋਹਣਾ, ਉੱਥੇ ਓਲਡ ਕੋਟੇਜ ਨੇ, ਬਹੁਤ ਬਹੁਤ ਜ਼ਿਆਦਾ ਸੋਹਣਾ। ਇੱਕ ਇੱਥੇ ਕਾਲਜ ਵੀ ਆ, ਪੁਰਾਣਾ ਕਾਲਜ ਆ, ਬਹੁਤ ਸੋਹਣਾ।
ਇੱਕ ਪੁਰਾਣਾ ਕਾਲਜ ਹੈ। ਹਾਂ ਸੱਚ, ਪੁਰਾਣਾ ਕਾਲਜ ਹੈ, ਉਹ ਵੀ 400-500 ਸਾਲ ਪੁਰਾਣਾ ਹੈ।
ਇੱਕ ਵਿਊ ਵੀ ਦਿਸਦਾ ਉੱਪਰੋਂ
ਤੇ ਕੁਛ ਐਵੇਂ ਦਾ ਹੀ ਆਲਾ ਦੁਆਲਾ ਅਸੀਂ ਮਾਰਕ ਆਊਟ ਕੀਤੀਆਂ ਹੋਈਆਂ ਪਲੇਸ, ਜਿਵੇਂ ਜਿਵੇਂ ਜਾਂਦੇ ਰਵਾਂਗੇ ਥਾਂ ਥਾਂ ਸਾਰੀਆਂ ਤੁਹਾਨੂੰ ਦਿਖਾਉਣੇ ਹੁਣ।
ਟੌਪ ਹਿਲਸ। ਮਤਲਬ ਬਹੁਤ ਸੋਹਣਾ ਹੋਣ ਵਾਲਾ ਅੱਜ ਦਾ ਵਲੌਗ।
ਇਹ ਮੇਰੇ ਖਿਆਲ 'ਚ ਪਬਲਿਕ ਟਰਾਂਸਪੋਰਟ ਆ ਇੱਥੋਂ ਦੀ, ਤੇ ਅਸੀਂ ਬੱਸ ਤਾਂ ਨਹੀਂ ਲੈਣੀ। ਵੈਸੇ ਸ਼ਹਿਰ ਇਹ ਨਿੱਕਾ ਹੀ ਆ, ਜਿਵੇਂ ਗਲਾਸਗੋ ਤੋਂ ਵੱਡਾ ਸ਼ਹਿਰ ਹੈ ਇੱਥੋਂ ਦਾ, ਤੇ ਉਹ ਤੋਂ ਤਾਂ ਨਿੱਕਾ ਹੀ ਆ। ਤੇ ਅਸੀਂ ਤੁਰਕੀ ਪੈਦਲ ਹੀ ਘੁੰਮਾਂਗੇ ਸਾਰਾ ਸ਼ਹਿਰ, ਨਾਲ ਨਾਲ ਤੁਹਾਨੂੰ ਗਲੀਆਂ ਦਿਖਾਵਾਂਗੇ ਨਾ, ਨਾਲੇ ਤੁਰ ਕੇ ਬੈਟਰ ਐਕਸਪਲੋਰ ਹੋ ਸਕਦਾ। ਤੇ ਗਲਾਸਗੋ ਵੀ ਇੱਥੋਂ ਕੋਈ ਜ਼ਿਆਦਾ ਦੂਰ ਨਹੀਂ ਹੈਗਾ, ਵੈਸੇ ਹੋਣਾ ਮੇਰੇ ਖਿਆਲ 'ਚ ਕੋਈ 100 ਕੁ ਮਾਈਲ, ਐਗਜ਼ੈਕਟਲੀ ਫਿਗਰ ਤਾਂ ਨਹੀਂ ਮੈਨੂੰ ਪਤਾ, ਪਰ ਘੰਟਾ ਕੁ ਲੱਗਦਾ ਟ੍ਰੇਨ 'ਤੇ ਜੇ ਤੁਸੀਂ ਆਉਣਾ ਹੈਗਾ। ਜੇ ਬੱਸ 'ਤੇ ਆਉਣਾ ਤਾਂ 1.25 ਘੰਟਾ ਰੱਖ ਲਓ। ਮਤਲਬ ਗਲਾਸਗੋ 'ਚ ਹੀ ਸਟੇ ਰੱਖ ਕੇ ਇਹ ਸ਼ਹਿਰ ਨੂੰ ਘੁੰਮਿਆ ਜਾ ਸਕਦਾ ਹੈਗਾ। ਤੇ ਇੱਕ ਦਿਨ ਮੇਰੇ ਖਿਆਲ 'ਚ ਕਹਿੰਦੇ ਆ ਵੀ ਇਨਫ ਹੈ ਇਹ ਸ਼ਹਿਰ ਲਈ, ਪਰ ਉਹ ਅਸੀਂ ਘੁੰਮ ਕੇ ਵਲੌਗ ਦੇ ਅਖੀਰ 'ਤੇ ਤੁਹਾਨੂੰ ਦੱਸ ਦਾਂਗੇ ਵੀ ਇੱਕ ਦਿਨ 'ਚ ਘੁੰਮਿਆ ਜਾ ਸਕਦਾ।
ਦੇਖਿਆ ਜਾ ਸਕਦਾ ਕਿ ਨਹੀਂ।
ਹਾਂਜੀ, ਤੇ ਬਾਕੀ ਹੁਣ ਅਸੀਂ ਵਿਕਟੋਰੀਆ ਸਟਰੀਟ ਵੱਲ ਜਾ ਰਹੇ ਹਾਂ। ਸਭ ਤੋਂ ਪਹਿਲਾਂ ਵਿਕਟੋਰੀਆ ਸਟਰੀਟ ਦੇਖਾਂਗੇ, ਸਾਹਮਣੇ ਗੂਗਲ ਮੈਪ ਦੇ ਅਨੁਸਾਰ ਸਾਡੇ ਕੈਸਲ ਆਊਗਾ ਤੇ ਉਹ ਦਿਖਾਵਾਂਗੇ। ਸਟੇਸ਼ਨ ਤੋਂ ਥੋੜ੍ਹੀ ਜਿਹੀ ਵਾਕ ਤੇ ਇਹ ਸਾਨੂੰ ਪੁਰਾਣੀਆਂ ਜਿੰਨੀਆਂ ਗਲੀਆਂ ਉਹ ਸ਼ੁਰੂ ਹੋ ਗਈਆਂ, ਤੇ ਸ਼ਾਇਦ ਜਿਹੜੀ ਸਟਰੀਟ 'ਚ ਅਸੀਂ ਜਾਣਾ ਉਹ ਵੀ ਇੱਥੇ ਅੱਗੇ ਹੋਊਗੀ। ਇੱਥੇ ਜਿਵੇਂ ਦੀ ਆਹ ਬੇਬੇ ਜੀ ਲਈ ਜਾਂਦੇ ਆ ਨਾ, ਇਹ ਗੌਰਮੈਂਟ ਇੱਥੇ ਫ੍ਰੀ ਦਿੰਦੀ ਆ ਚਲਾਉਣ ਨੂੰ, ਵੀ ਜਿਹੜੇ ਬਜ਼ੁਰਗਾਂ ਤੋਂ ਨਹੀਂ ਤੁਰਿਆ ਜਾਂਦਾ, ਜਿਹੜੇ ਸਿਟੀਜ਼ਨ ਆ, ਤੇ ਉਹ ਵੀ ਤੁਰ ਫਿਰ ਕੇ ਮੇਲਾ ਦੇਖ ਸਕਣ, ਬੈੱਡ ਨਾਲ ਨਾ ਜੁੜੇ ਰਹਿਣ, ਤੇ ਉਹਨਾਂ ਨੂੰ ਇਹ ਫ੍ਰੀ ਦਿੱਤੀਆਂ ਜਾਂਦੀਆਂ। ਇਹ 'ਚ ਬਹੁਤ ਫੰਕਸ਼ਨ ਹੁੰਦੇ ਆ। ਤੇ ਇੱਥੇ ਤਾਂ ਯਾਰ ਰੈਸਟੋਰੈਂਟਸ ਖੁਸ਼ੀ, ਆਪਣੇ ਇੰਡੀਅਨ ਰੈਸਟੋਰੈਂਟ ਕਿੰਨੇ ਦੇਖਣ ਨੂੰ ਮਿਲਿਆ।
ਰਿਪਨ, ਇੱਥੋਂ ਦੇਖਿਓ ਕਿੱਡਾ ਸੋਹਣਾ ਲੱਗ ਰਿਹਾ।
ਗੁਰਖਾ ਪਿੱਛੇ ਲੰਘ ਇੱਕ
ਕਿੱਥੇ? ਮੈਂ ਤਾਂ ਦੇਖਿਆ ਨਹੀਂ ਕੋਈ। ਮੈਂ ਤਾਂ ਅੱਗੇ ਹੀ ਦੇਖੀ ਜਾਂਦੀ ਹਾਂ।
ਆ ਗੁਰਖਾ, ਇਹ ਵੀ ਨੇਪਾਲੀ ਲੱਗਦਾ ਜਾਂ ਇੰਡੀਅਨ ਕਿਵੇਂ ਖੋਲਿਆ ਗੁਰਖਾ ਨਾਮ ਆ।
ਆਹ ਦੇਖੋ, ਇੱਥੋਂ ਅੱਗੋਂ ਕਿੰਨਾ ਸੋਹਣਾ ਲੱਗਦਾ।
ਹਾਂਜੀ,
ਆਹ ਆਪਣੇ ਵਾਲੀਆਂ ਜਿਹੜੇ ਪੰਜਾਬ ਚ ਅਖੰਡ ਪਾਠ ਸਾਹਿਬ ਤੇ ਲਾਉਂਦੇ ਹੁੰਦੇ ਨੇ, ਉਹ ਝੰਡੀਆਂ ਲਾ ਰੱਖੀਆਂ ਨੇ।
ਪਤੰਗੀਆਂ ਪਤੰਗੀਆਂ ਲਾਈਆਂ ਹੋਈਆਂ।
ਪਤਾ ਨਹੀਂ ਇਹਨਾਂ ਨੇ ਆਪਾਂ ਨੂੰ ਕਾਪੀ ਕੀਤਾ, ਪਤਾ ਨਹੀਂ ਆਪਾਂ ਇਹਨਾਂ ਨੂੰ ਕਾਪੀ ਕੀਤਾ।
ਇਹ ਅਸੀਂ ਪਹੁੰਚ ਗਏ ਹਾਂ ਵਿਕਟੋਰੀਆ ਸਟਰੀਟ ਦੇ ਉੱਤੇ, ਤੇ ਇੱਥੇ ਤੁਹਾਨੂੰ ਕਾਫੀ ਸਾਰੇ ਆਰਟਿਸਟ ਐਵੇਂ ਦਾ ਪਰਫਾਰਮ ਕਰਦੇ ਮਿਲ ਜਾਣਗੇ, ਤੇ ਜਿਵੇਂ ਸੈਂਟਰਲ ਲੰਡਨ 'ਚ ਹੁੰਦਾ ਹੈਗਾ। ਇਹ ਦੇਖੋ, ਇਹ ਪਿਓਰ ਸਕਾਟਿਸ਼ ਟ੍ਰੈਡੀਸ਼ਨਲ ਡਰੈਸ ਹੈ। ਜਿਹੜੇ ਸਕਾਟਲੈਂਡ ਦੇ ਲੋਕ ਨੇ ਇਸ ਤਰ੍ਹਾਂ ਉਹ ਘੱਗਰੀ ਪਾ ਕੇ ਰੱਖਦੇ ਆ, ਉੱਪਰ ਵਾਲਾਂ ਤੇ ਇਸ ਤਰ੍ਹਾਂ ਰੱਖਦੇ ਆ। ਅੱਗੇ ਅੱਗੇ ਚੱਲਦੇ ਆ ਤੇ ਹੋਰ ਸਾਰੀ ਸਟਰੀਟ ਦੇਖਦੇ ਆ। ਇਹ ਜਿਹੜਾ ਨਾ ਇਹ ਸ਼ਹਿਰ ਹੈ Edinburgh, ਇਹ ਬਿਲਕੁਲ ਸਮੁੰਦਰ ਦੇ ਕਿਨਾਰੇ ਤੇ ਵਸਿਆ ਹੋਇਆ ਹੈਗਾ। ਸਾਡੇ ਸੱਜੇ ਹੱਥ ਰਾਈਟ ਹੈਂਡ ਸਾਈਡ ਤੇ, ਮਤਲਬ ਜੇ ਤੁਸੀਂ ਮੈਪ ਤੇ ਵੀ ਦੇਖੋਗੇ ਇੱਧਰ ਨਾਰਥ ਸੀ ਲੱਗ ਜਾਂਦਾ ਹੈਗਾ, ਬਿਲਕੁਲ ਸਮੁੰਦਰ ਹੈ। ਤੇ ਪਰਲੇ ਪਾਸੇ ਨਾਰਵੇ, ਸਵੀਡਨ, ਡੈਨਮਾਰਕ, ਇਹ ਜਿਹੜੇ ਸਕੈਂਡੀਨੇਵੀਅਨ ਕੰਟਰੀਜ਼ ਹੈ ਉਹ ਲੱਗ ਜਾਂਦੀ ਹੈ। ਜਿਹੜੀਆਂ ਨੇ ਇਹ ਇਮਾਰਤਾਂ ਇਹ ਦੇਖਣ ਨੂੰ ਪੁਰਾਣੀਆਂ ਲੱਗਦੀਆਂ, ਪਰ ਇਹਦੇ ਅੰਦਰ ਬਹੁਤ ਸੋਹਣੇ ਸੋਹਣੇ ਦੇਖੋ ਕਿੰਨੇ ਸਜਾਏ ਹੋਏ ਕੈਫੇ ਆ। ਤੇ ਇੱਥੇ ਜਿਹੜਾ ਇੱਥੋਂ ਦਾ ਫੂਡ ਹੈ ਨਾ ਸਕਾਟਲੈਂਡ ਦਾ, ਇਹ ਹੈਗਾ ਹਗਿਸ, ਜਿਵੇਂ ਕ੍ਰਿਸਕੰਤੇ ਆ ਜਿਹੜਾ ਉਹ ਫਰਾਂਸ ਦਾ ਹੈਗਾ ਤੇ ਇਟਲੀ ਦਾ ਪੀਜ਼ਾ ਹੈ, ਦੀ ਬੈਸਟ ਹਗੀਸ ਕਰਕੇ ਹੈ ਇਹ ਸਕਾਟਲੈਂਡ 'ਚ ਹੀ ਬਣਦਾ ਸਪੈਸ਼ਲ। ਜਿਹੜੀ ਨਾ ਇਹ ਵਿਕਟੋਰੀਆ ਸਟਰੀਟ ਆ ਤੇ ਇਹਦੇ ਵਿੱਚ ਸਭ ਤੋਂ ਵੱਧ ਕੈਫੇ ਵਗੈਰਾ ਆਲੇ ਦੁਆਲੇ ਦੇਖਣ ਨੂੰ ਮਿਲਦੇ ਆ, ਸ਼ਾਪਸ ਵੀ ਆ ਕੁਛ ਪੁਰਾਣੀਆਂ, ਸਰਕਾਰੀ ਇਮਾਰਤਾਂ ਦਿਖ ਰਹੀਆਂ, ਕੁਛ ਚਰਚ ਦਿਖ ਰਹੇ ਆ ਪੁਰਾਣੇ, ਤੇ ਕਈ ਮੈਨੂੰ ਲੱਗਦਾ ਸਕੁਅਰ ਹੈ ਜਿੱਥੇ ਅਸੀਂ ਹੁਣ ਵਿਚਾਲੇ ਆਂਗੇ।
ਸਾਰੀਆਂ ਪੁਰਾਣੀਆਂ ਇਮਾਰਤਾਂ ਨੇ।
ਇਮਾਰਤਾਂ 200-200 ਸਾਲ ਪੁਰਾਣੀਆਂ ਤੇ ਲਿਖਿਆ ਹੋਇਆ ਸਾਰਿਆਂ ਤੇ, ਮਤਲਬ 1800-1800 ਕੁਛ ਦੀਆਂ ਬਣੀਆਂ ਹੋਈਆਂ। ਖੁਸ਼ੀ ਇੱਕ ਮਿੰਟ ਆਹ ਦੇਖ ਲਈਏ, ਆਹ ਅੰਦਰਲੇ ਪਾਸੇ ਦੇਖੋ, ਇਹ ਜਿਵੇਂ ਸਰਕਾਰੀ ਇਮਾਰਤ ਹੈ, ਤੁਹਾਨੂੰ ਦੱਸਿਆ ਕੁਛ ਸਰਕਾਰੀ ਇਮਾਰਤਾਂ ਬਣੀਆਂ।
ਹਾਂਜੀ,
ਜਿਹੜਾ ਸਟਰਕਚਰ ਹੈ ਨਾ ਇਹ ਸ਼ਹਿਰ ਦਾ ਕਮਾਲ ਦਾ ਯਾਰ, ਦੇਖੋ ਕਿਤੇ ਵੀ ਦੇਖ ਲਓ, ਕਿਤੇ ਵੀ ਬਾਹਰ ਤੁਹਾਨੂੰ ਨਿਕਲ ਕੇ ਦਿਖਾਉਣਾ,
ਇਹ ਤਾਂ ਕੋਈ ਸਰਕਾਰੀ ਇਮਾਰਤ ਹੋਣੀ ਰਿਪਨ।
ਕਮਾਲ ਦਾ। ਹਾਂਜੀ, ਕਮਾਲ ਦਾ ਸਟਰਕਚਰ ਹੈ, ਸਾਰਾ ਸ਼ਹਿਰ ਐਵੇਂ ਬਣਿਆ ਹੋਇਆ ਇਸੇ ਪੱਥਰ ਦਾ, ਜਿਵੇਂ ਆਪਣੇ ਤੁਸੀਂ ਕਹਿ ਦਿਓ ਰਾਜਸਥਾਨ 'ਚ ਹੁੰਦਾ ਨਾ ਪੱਥਰ। ਇੱਥੇ ਨਾ ਇੱਟਾਂ ਦੇ ਬਹੁਤ ਘੱਟ ਸ਼ਹਿਰ ਸ਼ੂਰ ਹੁੰਦੇ ਆ, ਕਿੰਨੇ ਵਾਰ ਅਸੀਂ ਦੇਖਿਆ ਇੱਟਾਂ ਲਾਈਆਂ ਨਹੀਂ ਹੁੰਦੀਆਂ, ਸਾਰਾ ਪੱਥਰ ਦਾ। ਤੇ ਜਿਹੜੀਆਂ ਕਲਾਕਾਰੀਆਂ ਇੱਥੇ ਉਹ ਕਮਾਲ ਦੀਆਂ ਮਿਲਣਗੀਆਂ ਤੁਹਾਨੂੰ, ਜਿਹੜੇ ਇਹਨਾਂ ਦੇ ਮਿਸਤਰੀ ਸੀਗੇ ਪੁਰਾਣੇ। ਤੇ ਤੁਹਾਨੂੰ ਜਿਵੇਂ ਆਈ ਸੈਂਟਰ ਆ, ਸ਼ਾਪ ਹੈਗੀ, ਟੂਰਿਸਟ ਸੈਂਟਰ ਹੋਣਾ ਸ਼ਾਇਦ ਇਹ, ਜਿਹੜਾ ਆਈ ਸੈਂਟਰ ਇਹਨਾਂ ਨੇ ਲਿਖਿਆ ਹੋਇਆ ਨਾ। ਤੇ ਤੁਹਾਨੂੰ ਇਹਦਾ ਉੱਪਰੋਂ ਦਿਖਾਉਣਾ, ਆਹ ਦੇਖੋ, ਆਹ ਚੀਜ਼ ਦੇਖੋ ਕਿੰਨੀ ਕਮਾਲ ਦੀ ਬਣਾਈ ਹੋਈ ਹੈ।
ਸੱਚੀ Edinburgh ਬਹੁਤ ਜ਼ਿਆਦਾ ਸੋਹਣਾ ਹੈ, ਜਿਵੇਂ ਲੋਕ ਕਹਿੰਦੇ ਸੀ ਜਾਂ ਅਸੀਂ ਵੀ ਸੁਣਿਆ ਸੀ ਹੁਣ ਤੱਕ। ਯੂਕੇ ਦੇ ਤਾਂਹੀਓ ਸਭ ਤੋਂ ਵੱਧ ਟੂਰਿਸਟ ਇੱਥੇ ਆਉਂਦਾ। ਲੰਡਨ ਤੋਂ ਲੋਕ ਸਪੈਸ਼ਲ, ਲੰਡਨ ਤੋਂ ਇਹ ਮੈਨੂੰ ਲੱਗਦਾ 8 ਘੰਟਿਆਂ ਦੀ, 10 ਘੰਟਿਆਂ ਦੀ ਟ੍ਰੇਨ ਜਰਨੀ ਹੋਊਗੀ, ਤੇ ਤਾਂ ਵੀ ਲੋਕ ਸਪੈਸ਼ਲ ਆਉਂਦੇ ਇੱਥੇ। ਇੱਥੇ ਕੋਈ ਸ਼ੋਅ ਚੱਲ ਰਿਹਾ ਮੈਨੂੰ ਲੱਗਦਾ, ਜਿਵੇਂ ਪਹਿਲਾਂ ਸੀਗਾ ਨਾ, ਤੇ ਸਾਰੇ ਕੋਈ ਨਾ ਕੋਈ ਕੁਛ ਨਾ ਕੁਛ ਕਰਦਾ ਰਹਿੰਦਾ, ਦਿਖਾਉਂਦੇ ਰਹਿੰਦੇ। ਕਾਫੀ ਲੋਕ ਇਕੱਠੇ ਹੋਏ ਹੋਏ ਆ। ਜਿੰਨੀਆਂ ਪੁਰਾਣੀਆਂ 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 ਚੀਜ਼ਾਂ ਤੇ ਆ ਸਾਰੀਆਂ ਸ਼ਾਪਸ ਹੈ ਜਿੰਨੀਆਂ ਆਲੇ ਦੁਆਲੇ ਦੇਖ ਰਹੇ ਹੋ। ਮੇਨ ਸਟਰੀਟ ਵੀ ਇਹੀ ਆ, ਸਭ ਤੋਂ ਵੱਧ ਮਤਲਬ ਲੋਕ ਇੱਥੇ ਤੁਹਾਨੂੰ ਮਿਲਣਗੇ ਵਿਕਟੋਰੀਆ ਸਟਰੀਟ ਤੇ। ਜਿਵੇਂ ਹਰੇਕ ਸ਼ਹਿਰ ਦੀ ਕੋਈ ਨਾ ਕੋਈ ਗਲੀ ਹੁੰਦੀ ਹੈ ਘੁੰਮਣ ਫਿਰਨ ਵਾਲੀ। ਟੈਲੀਫੋਨ ਬੂਥ ਇੱਥੇ ਵੀ ਪਏ ਆ। ਵੈਸੇ ਸੈਂਟਰਲ ਲੰਡਨ 'ਚ ਉਹਦੇ ਕਰਕੇ, ਲੰਡਨ ਬੂਥ ਕਰਕੇ, ਲੰਡਨ ਫੋਨ ਕਰਕੇ ਜ਼ਿਆਦਾ ਮਸ਼ਹੂਰ ਹੈ, ਪਰ ਇੱਥੇ ਵੈਸੇ ਹੀ ਰੱਖੇ ਆ, ਸ਼ਾਇਦ ਫੋਨ ਨਾ ਹੋਣ ਵਿੱਚ। Let me try. ਇਹਦਾ ਗੇਟ ਹੀ ਨਹੀਂ ਮਸਾਂ ਖੁੱਲਦਾ। ਉਹ ਹੈਗਾ ਫੋਨ ਵੀ ਹੈਗਾ, ਹੁਣ ਇਹ ਨਹੀਂ ਪਤਾ ਚੱਲਦੇ ਆ ਜਾਂ ਨਹੀਂ। ਇੱਥੇ ਵੀ ਪਿਆ ਫੋਨ। ਭਾਲੂ। ਜਿਹੜੀਆਂ ਕੁਛ ਕੁਛ ਚੀਜ਼ਾਂ ਆਪਾਂ ਪਹਿਲਾਂ ਸੁਣ ਕੇ ਜਾਂ ਪੜ੍ਹ ਕੇ ਆਉਂਦੇ ਹੁੰਦੇ ਨਾ ਕਿ ਸ਼ਹਿਰ ਬਾਰੇ, ਬਿਲਕੁਲ ਉਵੇਂ ਹੀ ਹੁੰਦੀ ਹੈ। ਤੇ ਇਹਨੂੰ ਆਰਟਿਸਟ ਸਟਰੀਟ ਵੀ ਕਿਹਾ ਜਾਂਦਾ ਵਿਕਟੋਰੀਆ ਸਟਰੀਟ ਦੇ ਨਾਲ ਨਾਲ। ਤੇ ਜਿਹੜਾ ਸਾਡੇ ਸਾਹਮਣੇ ਤੁਹਾਨੂੰ ਉਹ ਚੀਜ਼ ਦਿਖਾਉਣਾ, ਕਿੰਨੇ ਬੰਦਿਆਂ ਨੂੰ, ਕਿੰਨੇ ਟੂਰਿਸਟ ਨੂੰ ਆਉਂਦੇ ਜਾਂਦੇ ਨੂੰ ਬੰਦਾ ਛੇੜ ਵੀ ਰਿਹਾ ਹੈਗਾ। ਇਹ ਦੇਖੋ, ਡਾਂਸ ਕਰ ਰਿਹਾ ਭਾਲੂ। ਇਹ ਖੜਾ ਪਤਾ ਨਹੀਂ ਕਿੱਥੇ ਹੋਊ ਯਾਰ, ਇਹਦਾ ਮੂੰਹ ਕਿੱਥੇ ਹੋਊਗਾ। ਹੁਣ ਇਹਨੂੰ 1-2 ਪਾਉਂਡ ਦੇ ਦੇਣੇ ਆ ਅਸੀਂ, 1-2 ਪਾਉਂਡ ਦੇ ਕੇ ਤੇ ਫਿਰ ਚੰਗਾ ਲੱਗਦਾ ਜਦੋਂ ਪੰਜਾਬੀ ਬੰਦੇ ਅੰਗਰੇਜ਼ਾਂ ਨੂੰ ਪੈਸੇ ਦਿੰਦੇ ਆ। ਸਾਨੂੰ ਬਥੇਰਾ ਲੁੱਟੇ ਇਹਨਾਂ ਨੇ ਸਾਰਿਆਂ ਨੇ।
ਰਿਪਨ ਤੁਹਾਡੇ ਵੱਲ ਕਰ ਰਿਹਾ।
ਤੇ ਹੁਣ ਪਰਫਾਰਮੈਂਸ ਅਸੀਂ ਦੇਖਦੇ ਨਹੀਂ। ਓਏ ਨਾ ਯਾਰ, ਡਰ ਗਿਆ ਸੀ ਮੈਂ ਤਾਂ, ਕਮਾਲ ਹੋ ਗਈ। ਖੁਸ਼ੀ, ਇਹਨੂੰ 1-2 ਪਾਉਂਡ ਦੇ ਦਿਓ, ਖੁੱਲੇ ਜੇ ਹੈਗੇ ਆ।
ਹੂੰ। ਮੈਂ ਤਾਂ ਇਹਦੇ ਤੋਂ ਪਰਾਂ ਹੀ ਹੁੰਨੀ ਆ, ਤੁਸੀਂ ਦਿਓ। ਉਹ ਟੈਡੀ ਬੀਅਰ ਇਸ਼ਾਰੇ ਕਰਦਾ ਕਿ ਮੇਰੇ ਆਹ ਵਾਲੇ ਬਾਕਸ 'ਚ ਪੈਸੇ ਪਾ ਦਿਓ, ਹਨਾ।
ਉਹ ਖੁਸ਼ ਹੋ ਗਿਆ,
ਓ ਮਾਈ ਗॉड ਆ।
ਜੱਫੀ ਪਾਊਗਾ। ਓ ਓਕੇ, ਸੌਰੀ,
ਰਿਪਨ, ਉਹ ਵੀਡੀਓ ਬਣਾ ਰਹੇ ਸੀ। ਨਿਆਣਾ ਵੀ ਡਰਦਾ ਨਾ ਤੁਹਾਡੇ ਵਾਂਗੂ।
ਮੈਂ ਵੀ ਜੱਫੀ ਪਾ ਕੇ ਆਉਂਗਾ ਇਹਨੂੰ,
ਹਾਂ ਹਾਂ, ਤੁਸੀਂ ਵੀ ਜਾਓ।
ਮੈਂ ਤਾਂ ਉੱਤੇ ਹੀ ਡਿੱਗ ਪੈਣਾ ਇਹਦੇ।
ਰਿਪਨ, ਤੁਸੀਂ ਤਾਂ ਡਰ ਹੀ ਜਾਣਾ ਉਹਦੇ ਤੋਂ। ਗੋ ਗੋ ਗੋ।
ਓ ਨਾਈਸ।
ਆ।
ਉਹ ਮੈਨੂੰ ਵੀ ਪਾ ਲੈ ਭਰਾਵਾ।
ਆ, well done, well done, thank you.
Thank you.
ਕਿੰਨਾ ਕਿਊਟ ਸੀ ਨਾ, ਦੇਖੀ ਦੇਖੀ ਤੁਰਦਾ ਕਿਵੇਂ।
ਕਿੰਨਾ ਵਧੀਆ ਲੱਗਦਾ। ਸਾਹਮਣੇ ਵਾਲੇ ਪਾਸੇ ਵੀ ਕੁਝ ਦੇਖਣ ਵਾਲੀ ਚੀਜ਼ ਹੈਗੀ। ਆਹ ਦੇਖੋ, ਜਿਵੇਂ ਤੁਹਾਨੂੰ ਆਰਟਿਸਟ ਦੱਸਦੇ ਸੀ ਨਾ, ਇੱਥੇ ਟੈਟੂ ਬਣਾਉਣ ਵਾਲਾ ਆਰਟਿਸਟ ਹੈਗਾ, ਬਾਡੀ ਤੇ ਟੈਟੂ ਬਣਾਉਂਦਾ, ਬਾਡੀ ਆਰਟ।
ਹੂੰ।
ਇੱਥੇ ਆਪਣੇ ਵਾਲੇ ਮਸ਼ੀਨ ਵਾਲੇ ਨਹੀਂ ਹੁੰਦੇ, ਉਹ 10-20 ਰੁਪਏ ਵਾਲੇ ਵਧੀਆ ਵਾਲੇ ਹੁੰਦੇ ਨੇ। ਹੁਣ ਅਸੀਂ ਵਿਕਟੋਰੀਆ ਸਟਰੀਟ ਤੋਂ ਜਾ ਰਹੇ ਹਾਂ ਕੈਸਲ ਵੱਲ। ਇੱਥੇ ਇੱਕ ਕਿਲ੍ਹਾ ਹੈਗਾ ਤੇ ਜਿੱਥੋਂ ਅੱਗੇ ਪੂਰੇ ਸ਼ਹਿਰ ਦਾ ਵਿਊ ਵੀ ਦਿਖਦਾ ਹੈਗਾ। ਕਾਫੀ ਸਾਰੇ ਸਾਨੂੰ ਇੰਡੀਅਨ ਵੀ ਦਿਖ ਰਹੇ ਆ ਇੱਥੇ ਇਹ ਸ਼ਹਿਰ ਦੇ ਵਿੱਚ। ਮੈਨੂੰ ਲੱਗਦਾ ਮੋਸਟਲੀ ਜਿਵੇਂ ਲੰਡਨ 'ਚ ਤਾਂ ਬਹੁਤ ਸਾਰੇ ਆਪਣੇ ਇੰਡੀਅਨ ਆਉਂਦੇ ਆ ਘੁੰਮਣ ਫਿਰਨ ਦੇ ਲਈ, ਤੇ ਲੰਡਨ ਤੋਂ ਬਾਅਦ Edinburgh ਜਿਵੇਂ ਤੁਹਾਨੂੰ ਦੱਸਿਆ ਟੂਰਿਸਟ ਵੱਡੀ ਹੱਬ ਹੈ, ਟੂਰਿਸਟ ਡੈਸਟੀਨੇਸ਼ਨ, ਤੇ ਮੋਸਟਲੀ ਲੋਕ ਇੱਥੇ ਆ ਕੇ ਜਾਂਦੇ ਆ। ਵਿਕਟੋਰੀਆ ਸਟਰੀਟ ਦੇ ਉੱਪਰ ਹੀ ਇਹ ਸੈਂਟ ਗਾਇਲਜ਼ ਕੈਥੀਡਰਲ, ਇੱਕ ਚਰਚ ਹੈ, ਇਹ ਵੀ ਬਣਿਆ ਹੋਇਆ ਤੇ ਬਹੁਤ ਜ਼ਿਆਦਾ ਪੁਰਾਣਾ ਦੱਸਦੇ ਆ, 12ਵੀਂ ਸਦੀ ਦਾ ਦੱਸਦੇ ਆ ਇਹ। ਤੇ ਤੁਸੀਂ ਇਹ ਦੇਖੋ ਯਾਰ ਵੀ
ਬਾਹਲਾ ਪੁਰਾਣਾ ਫਿਰ ਤਾਂ, 800 ਸਾਲ ਪੁਰਾਣਾ।
ਹਾਂਜੀ, 1800-1800 ਦੀਆਂ ਚੀਜ਼ਾਂ ਤਾਂ ਇੱਥੇ ਆਮ ਹੀ ਮਿਲ ਜਾਂਦੀਆਂ। ਮੈਨੂੰ ਲੱਗਦਾ ਵੀ 100 ਸਾਲ ਤੋਂ ਥੱਲੇ ਤਾਂ ਇੱਥੇ ਕੋਈ ਚੀਜ਼ ਹੈ ਹੀ ਨਹੀਂ ਗੀ।
ਹੂੰ।
ਤੇ 12ਵੀਂ ਸਦੀ ਦਾ ਤੁਸੀਂ ਦੇਖੋ, ਗੁਰੂ ਨਾਨਕ ਪਾਤਸ਼ਾਹ ਦੇ ਤੋਂ ਪਹਿਲਾਂ ਦਾ, ਉਹਨਾਂ ਦੇ ਸਮੇਂ ਤੋਂ ਵੀ ਪਹਿਲਾਂ ਦਾ, ਕਿੰਨੀ ਪੁਰਾਣੀ ਮਤਲਬ ਚੀਜ਼ ਇਹਨਾਂ ਨੇ ਸਾਂਭ ਕੇ ਰੱਖੀ ਹੈ।
ਸਮੇਂ ਤੋਂ ਵੀ ਪਹਿਲਾਂ ਦਾ ਹੀ ਹੈ, ਉਹਨਾਂ ਤੋਂ ਵੀ 2-3 ਸਾਲ ਪਹਿਲਾਂ। ਔਰ ਜਮਾ ਉਦਾਂ ਹੀ ਪਈ ਆ।
ਤੇ ਇਹਦਾ ਡਿਜ਼ਾਈਨ ਦੇਖੋ, ਹਾਂਜੀ, ਇਹਦਾ ਮੇਨ ਗੇਟ ਹੈ, ਡਿਜ਼ਾਈਨ ਦੇਖੋ ਇਹਦਾ।
ਇਹ ਕਹਿੰਦੇ ਰਿਪਨ, ਜੇ ਰੈਨੋਵੇਸ਼ਨ ਵੀ ਕਰਦੇ ਆ ਨਾ ਤਾਂ ਉਸੇ ਪੁਰਾਣੇ ਤਰੀਕੇ ਦੇ ਹਿਸਾਬ ਨਾਲ ਹੀ ਕਰਦੇ ਆ।
ਹਾਂਜੀ
ਜਿਵੇਂ ਆਪਾਂ ਜਦੋਂ ਰੈਨੋਵੇਸ਼ਨ ਕਰਦੇ ਨੇ, ਆਪਾਂ ਵਾਈਟ ਕਲਰ ਕਰ ਦਿੰਦੇ ਆ, ਇਹ ਉਵੇਂ ਨਹੀਂ ਕਰਦੇ ਹੈਗੇ, ਸੇਮ ਪੁਰਾਣੀ ਦਿੱਖ ਹੀ ਰੱਖਦੇ ਨੇ ਰੈਨੋਵੇਸ਼ਨ ਕਰਨ 'ਚ ਵੀ।
ਹਾਂਜੀ, ਸਹੀ ਹੈ, ਸਹੀ ਹੈ। ਆਪਣੇ ਤਾਂ ਨਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਚੀਜ਼ਾਂ ਬਣਾਉਂਦੇ ਆ, ਪਤਾ ਨਹੀਂ ਆਪਣੇ ਮਤਲਬ ਇੱਟਾਂ 'ਚ ਇੱਟਾਂ ਦੀ ਕਮੀ ਹੈ ਜਾਂ ਕੀ ਹੈ, ਜਾਂ ਆਪਣੇ ਸਿਉਂਕ ਲੱਗ ਜਾਂਦੀ ਹੈ ਜਾਂ ਸੇਮ ਲੱਗ ਜਾਂਦੀ ਹੈ ਤੇ ਚੀਜ਼ਾਂ ਖਰਾਬ ਹੋ ਜਾਂਦੀਆਂ ਨੇ।
ਹੂੰ।
ਇਹਨਾਂ ਦੇ ਪੱਥਰ ਹੀ ਪਤਾ ਨਹੀਂ ਕਿਹੜੇ ਹਿਸਾਬ ਦਾ ਮਤਲਬ ਪੂਰੇ ਸ਼ਹਿਰ 'ਚ ਵਰਤਿਆ ਹੋਇਆ। ਇੰਨੀਆਂ ਇੰਨੀਆਂ ਪੁਰਾਣੀਆਂ ਚੀਜ਼ਾਂ ਆਰਾਮ ਹੀ ਖੜੀਆਂ, ਕਿੰਨੇ ਮੀਂਹ ਪੈਂਦੇ। ਨਾਲੇ ਜਿਹੜਾ ਮਤਲਬ ਇੰਗਲੈਂਡ ਦੇਸ਼ ਹੈ ਨਾ ਪੂਰਾ, ਯੂਕੇ ਜਾਂ ਜਿਹਨੂੰ ਕਹਿ ਸਕਦੇ ਹੋ ਸਕੌਟਲੈਂਡ, ਸਾਰਾ ਦਿਨ ਮੀਂਹ ਪੈਂਦੇ ਰਹਿੰਦੇ ਨੇ, ਪਤਾ ਹੀ ਨਹੀਂ ਕਿਹੜੇ ਵੇਲੇ ਮੀਂਹ ਆ ਜੇ, ਗਰਮੀ ਸਰਦੀ ਮੀਂਹ ਮੀਂਹ ਚੱਲੀ ਜਾਂਦਾ ਹੈਗਾ, ਤਾਂ ਵੀ ਇਹਨਾਂ ਨੂੰ ਕੁਝ ਨਹੀਂ ਹੁੰਦਾ।
ਹਾਂ, ਇੱਥੇ ਸ਼ਾਵਰ ਲੱਗਿਆ ਹੀ ਰਹਿੰਦਾ। ਹੂੰ। ਜਾਂ ਫਿਰ ਇਹ ਹੋ ਸਕਦਾ ਜਿਵੇਂ ਆਪਣੇ ਹਰੇਕ ਚੀਜ਼ 'ਚ ਮਿਲਾਵਟ ਹੁੰਦੀ ਹੈ, ਸ਼ਾਇਦ ਇੱਟ ਚੂਨਾ ਉਸ ਹਿਸਾਬ ਦਾ ਵਧੀਆ ਨਹੀਂ ਹੁੰਦਾ ਨਾ।
ਸਹੀ। ਐਂ ਤਾਂ ਆਪਣੇ ਵੀ ਐ ਨਹੀਂ ਕਹਿੰਦੇ ਵੀ ਆਪਣੇ ਨਹੀਂ ਹੈਗੀਆਂ, ਜਿਵੇਂ ਹਰਮੰਦਰ ਸਾਹਿਬ ਤੁਸੀਂ ਦੇਖ ਹੀ ਲਓ, ਮਤਲਬ 1604 ਦਾ, 1601 1 ਤੋਂ 4 ਤੱਕ ਇੱਥੇ ਜੇ ਮਤਲਬ ਉਹ ਜਿਹੜੀ ਇਮਾਰਤ ਹੈ ਹਰਿਮੰਦਰ ਸਾਹਿਬ ਦੀ, ਉਹ ਸਾਰੀ ਬਣੀ ਹੈ, ਹਨਾ।
ਹੂੰ। ਹੂੰ ਹੂੰ
ਤੇ ਉਹਨੂੰ ਵੀ ਦੇਖ ਲਓ 400 ਸਾਲ ਹੋ ਗਏ। ਆਪਣੇ ਵੀ ਹੈਗੀਆਂ, ਮੈਂ ਨਹੀਂ ਕਹਿੰਦਾ, ਪਰ ਆਪਣੇ ਯੂਨੀਕ, ਮਤਲਬ ਪੰਜਾਬ 'ਚ ਕੋਈ ਕੋਈ, ਮਤਲਬ ਪੰਜਾਬ 'ਚ ਤੁਹਾਨੂੰ ਜਿਵੇਂ ਹਰਿਮੰਦਰ ਸਾਹਿਬ ਦੀ ਐਗਜ਼ਾਮਪਲ ਲੈ ਲਓ, ਉਹੀ ਦੇਖਣ ਨੂੰ ਮਿਲੂ।
ਕੋਈ ਕੋਈ ਆ, ਹਾਂਜੀ। ਹੂੰ
ਇੱਥੇ ਸਾਰਾ ਸ਼ਹਿਰ, ਪੂਰਾ ਸ਼ਹਿਰ ਹੀ ਨਹੀਂ, ਪੂਰੇ ਦੇਸ਼ 'ਚ ਜਿੰਨੀਆਂ ਵੀ ਚੀਜ਼ਾਂ ਸਾਰੀਆਂ ਇੰਨੀਆਂ ਇੰਨੀਆਂ ਪੁਰਾਣੀਆਂ ਖੜੀਆਂ।
ਜਿਵੇਂ ਇੱਥੇ ਘਰ ਵੀ ਬਹੁਤ ਪੁਰਾਣੇ ਪੁਰਾਣੇ ਖੜੇ ਆ ਰਿਪਨ ਹਜੇ ਤੱਕ, ਤੇ ਆਪਣੇ ਤੁਸੀਂ ਘਰ ਪਾ ਲਓ 20 ਸਾਲ ਤੱਕ ਦੀ ਉਮਰ ਹੁੰਦੀ ਆ ਘਰ ਦੀ।
ਹਾਂਜੀ, ਤੇ ਪਤਾ ਨਹੀਂ ਇਹਨਾਂ ਦਾ ਸਾਂਭ ਸੰਭਾਲ ਦਾ ਤਰੀਕਾ ਅਲੱਗ ਹੈ ਜਾਂ ਕੀ ਕਾਰਨ ਹੈ ਇਹ, ਹਨਾ, ਮਟੀਰੀਅਲ ਚੰਗਾ ਲੱਗਿਆ।
ਹੂੰ ਮਟੀਰੀਅਲ ਪਤਾ ਨਹੀਂ ਕਿੱਦਾਂ ਹੈ।
ਇਹ ਸ਼ਹਿਰ ਨੂੰ ਨਾ ਘੁੰਮਣ ਲਈ ਇਹੋ ਜਿਹੀਆਂ ਬੱਸਾਂ ਚੱਲਦੀਆਂ ਜਿਹੜੀਆਂ ਲੰਘੀਆਂ ਨਾ, ਹਿੱਪ ਹੌਪ ਬੱਸਸ ਕਹਿੰਦੇ ਆ ਇਹਨਾਂ ਨੂੰ। ਇਹ ਪੂਰੇ ਸ਼ਹਿਰ 'ਚ ਤੁਰਦੀਆਂ ਫਿਰਦੀਆਂ ਰਹਿੰਦੀਆਂ। 20 ਕੁ ਉਹ ਲੈਂਦੀਆਂ ਮਤਲਬ ਪਾਉਂਡ ਮੇਰੇ ਖਿਆਲ 'ਚ। ਪਰ ਉਹਦੇ 'ਚ ਇਹ ਆ, ਜਿਵੇਂ ਜਿੱਥੇ ਅਸੀਂ ਵਿਕਟੋਰੀਆ ਸਟਰੀਟ 'ਤੇ ਤੁਰ ਫਿਰ ਕੇ ਆਏ ਹਾਂ, ਇੱਥੇ ਬੱਸ ਨਹੀਂ ਜਾਂਦੀ। ਕੁਛ ਚੀਜ਼ਾਂ ਤੁਹਾਨੂੰ ਤੁਰ ਫਿਰ ਕੇ ਦੇਖਣੀਆਂ ਪੈਂਦੀਆਂ ਇੱਥੇ। ਤੇ ਜਿੱਥੋਂ ਤੁਸੀਂ ਦੇਖ ਲਿਆ, ਫਿਰ ਉੱਥੋਂ ਤੁਸੀਂ ਇਹ ਬੱਸ 'ਤੇ ਚੜ੍ਹ ਸਕਦੇ ਹੋ। ਜਿਵੇਂ ਅਸੀਂ ਕਿਲ੍ਹੇ ਨੂੰ ਜਾ ਰਹੇ ਨਾ, ਫੋਰਟ ਨੂੰ, ਜਿਵੇਂ ਤੁਸੀਂ ਵਿਕਟੋਰੀਆ ਸਟਰੀਟ ਘੁੰਮ ਲਈ ਪੈਦਲ, ਇੱਥੇ ਤੁਹਾਨੂੰ ਉਤਾਰ ਦੇਣਾ ਇਹਨੇ, ਤੇ ਉਸ ਤੋਂ ਬਾਅਦ ਫਿਰ ਤੁਸੀਂ ਜੇ ਅੱਗੇ ਜਾਣਾ ਤਾਂ ਤੁਸੀਂ ਮਤਲਬ ਦੁਬਾਰਾ ਫਿਰ ਇਹ 5-5 ਮਿੰਟ ਬਾਅਦ ਚੱਲਦੀ ਰਹਿੰਦੀ ਹੈ।
ਆਜੋ ਆਜੋ।
5-5 ਮਿੰਟ ਬਾਅਦ ਤੁਸੀਂ ਇਹ ਬੱਸ 'ਤੇ ਚੜ੍ਹ ਸਕਦੇ ਹੋ। ਇੱਕ ਆ ਸਾਹਮਣੇ ਵੀ ਖੜੀ ਹੈ, ਸਿਟੀ ਸਾਈਟਸੀਇੰਗ ਟੂਰ। ਇਹ ਤੁਹਾਨੂੰ ਯੂਰਪ ਦੇ ਲਗਭਗ ਲਗਭਗ ਹਰ ਦੇਸ਼ 'ਚ ਹੀ ਮਿਲ ਜਾਣੀ ਹੈ। ਤੇ ਅਸੀਂ ਤਾਂ ਇਹਦੀ ਸ਼ੁਰੂਆਤ ਹੀ ਲੰਡਨ ਤੋਂ ਕਰਨੀ ਹੈ। ਜਿਹਦੇ ਬੈਠੇ ਲੰਡਨ 'ਚ ਬਹਿਣਾ ਇਹਦੇ ਤੇ। ਕਿੰਨੀ ਭੀੜ ਹੈ ਯਾਰ, ਮੈਨੂੰ ਲੱਗਦਾ ਕਿਲ੍ਹਾ ਇਹਦਾ ਅੰਦਰਲੇ ਪਾਸੇ ਦੇਖਣਾ ਬਹੁਤ ਮੁਸ਼ਕਲ ਹੋ ਜੂ ਜੇ ਇੰਨੀ ਭੀੜ ਰਹੀ, ਟਿਕਟ ਟੁਕਟ ਦਾ ਮੁਸ਼ਕਲ ਹੋ ਜੂਗਾ।
ਟੂਰਿਸਟ ਦੇਖੋ ਕਿੰਨਾ ਆਇਆ ਰਿਪਨ।
ਹਾਂਜੀ, ਸਿਟੀ ਸਾਈਟ ਸੀਇੰਗ। ਇਹ ਸ਼ਹਿਰ ਦੀ ਨਾ ਇੱਕ ਗੱਲ ਵਧੀਆ ਲੱਗੀ, ਜਿੰਨੀਆਂ ਵੀ ਚੀਜ਼ਾਂ ਦੇਖਣ ਵਾਲੀਆਂ ਸਾਰੀਆਂ ਇੱਕ ਲਾਈਨ 'ਚ ਹੀ ਆਈ ਜਾਂਦੀਆਂ, ਭੱਜਣਾ ਨਹੀਂ ਪੈਂਦਾ। ਨਹੀਂ ਤਾਂ ਟਰਾਂਸਪੋਰਟ ਲੈ ਕੇ ਉੱਧਰੋਂ ਉੱਧਰ ਜਾਓ, ਉੱਧਰੋਂ ਉੱਧਰ ਜਾਓ। ਤੇ ਥੋੜ੍ਹਾ ਜਿਹਾ ਤੁਹਾਨੂੰ ਅੱਗੇ ਦਿਖਾਵਾਂ, ਦੇਖੋ ਰੌਣਕ ਮੇਲਾ, ਕਿੰਨੀ ਭੀੜ ਆ, ਇੰਨੇ ਲੋਕ ਤੁਰੇ ਜਾਂਦੇ ਆ। ਅੱਗੇ ਕੁਛ ਨਾ ਕੁਛ ਲੱਗ ਰਿਹਾ ਖੁਸ਼ੀ ਮੈਨੂੰ, ਹਨਾ, ਜਿਹੜੇ ਇੰਨੇ ਲੋਕ ਆ, ਜਿਹੜੇ ਪੰਜਾਬੀ ਫਿਲਮਾਂ 'ਚ ਨਹੀਂ ਹੁੰਦੇ, ਕਹਿੰਦੇ ਫਿਰ ਕਹਿੰਦੇ ਬੂਟਾ ਗਾਲਾਂ ਕੱਢਦਾ, ਤੇ ਐਂ ਇੱਥੇ ਖੜੇ ਰਹਿੰਦੇ ਆ।
ਹਾਂਜੀ। ਨਿਊ
ਹੁਣ ਇਹਨਾਂ ਨੇ ਸ਼ੁਰੂ ਕਰਨਾ ਆਪਣਾ ਟਾਈਮ ਦੇਖ ਕੇ, ਤੇ ਸਟਿਲ ਇਹ ਜਿੱਥੇ ਹੋਇਆ ਉੱਥੇ ਖੜੇ ਰਹਿਣਗੇ।
ਇਹ ਵੀ ਯਾਰ ਸੌਖਾ ਕੰਮ ਨਹੀਂ ਹੈਗਾ, ਕੰਮ ਕੋਈ ਵੀ ਨਹੀਂ ਸੌਖਾ ਹੁੰਦਾ। ਤੇ ਆਪਣੇ ਰੋਜੀ ਰੋਟੀ ਲਈ, ਢਿੱਡ ਲਈ ਸਾਰਾ ਦਿਨ ਐਂ ਖੜ੍ਹਨਾ। ਉੱਪਰ ਜਾ ਰਹੇ ਆ ਮੈਨੂੰ ਲੱਗਦਾ ਹੁਣ। ਹੁਣ ਤੁਸੀਂ ਦੇਖ ਲਿਓ, ਇੱਕ ਫਰੇਮ 'ਚ ਜਿਹੜੇ 'ਚ ਖੜ੍ਹ ਗਏ ਤੇ ਇਸੇ 'ਚ ਹੀ ਫਿਰ ਇਹਨਾਂ ਨੇ ਖੜ੍ਹੇ ਰਹਿਣਾ ਜੀ।
ਹੁਣੇ ਕਰਕੇ ਦਿੰਦੇ ਨਾ।
ਐਂ ਲੱਗਦਾ ਨਾ ਜਿਵੇਂ ਕੋਈ ਸਟੈਚੂ ਹੋਵੇ। ਬਸ ਐ ਨਹੀਂ ਪਤਾ ਹੁਣ ਘੰਟਾ ਲੰਘ ਜੇ, 2 ਘੰਟੇ ਲੰਘ ਜਾਣ, ਇੱਦਾਂ ਹੀ ਖੜ੍ਹੇ ਰਹਿਣਾ। ਜਿਹੜੇ ਨਾ ਯੂਰਪ ਦੇ ਦੇਸ਼ ਹੈ, ਇਹਨਾਂ 'ਚ ਮੰਗਣ ਦਾ ਕਲਚਰ ਬਹੁਤ ਘੱਟ ਹੈ। ਜਿਵੇਂ ਐ ਆਪਣੇ ਹੈਗਾ, ਆਪਣੇ ਵੈਸੇ ਹੀ ਸੜਕਾਂ 'ਤੇ ਆਪਣੇ ਮੰਗਦੇ ਫਿਰੀ ਜਾਂਦੇ ਆ। ਤੇ ਇੱਧਰਲੇ ਪਾਸੇ ਮਤਲਬ ਕੋਈ ਨਾ ਕੋਈ ਟੈਲੈਂਟ ਦਿਖਾਓ, ਤੁਹਾਡੇ 'ਚ ਕੋਈ ਆਰਟ ਹੈ ਤੇ ਉਹਨੂੰ ਲੋਕ ਦਿਖਾਉਂਦੇ ਆ। ਤੇ ਜਿਵੇਂ ਸਟੈਚੂ ਬਣ ਕੇ ਖੜ੍ਹਿਆ, ਕੋਈ ਬੰਦਾ ਗਿਟਾਰ ਵਜਾਈ ਜਾਂਦਾ, ਕੋਈ ਕੀ ਕਰੀ ਜਾਂਦਾ ਹੈ ਨਾ। ਤੇ ਬੇਸਿਕਲੀ ਜੋਬ ਹੈ ਵੀ ਇੱਕ ਇਹਨਾਂ ਦੀ। ਤੇ ਸਵੇਰੇ ਐਵੇਂ ਡੇਲੀ ਆਉਂਦੇ ਆਪਣਾ, ਉਵੇਂ ਖੜ੍ਹਦੇ ਆ, ਉਹੀ ਕੁਛ ਕਰਦੇ ਆ। ਤੇ ਲੋਕ ਕੋਈ 1 ਪਾਉਂਡ, 2 ਪਾਉਂਡ, ਕੋਈ 5 ਪਾਉਂਡ ਐਸੇ ਤਰ੍ਹਾਂ ਦੇ ਕੇ ਜਾਂਦੇ ਆ। ਬਸ ਦਿਹਾੜੀ ਬਣ ਜਾਂਦੀ ਹੈ, ਕੰਮਕਾਰ ਮਤਲਬ ਵਧੀਆ ਚੱਲੀ ਜਾਂਦਾ ਇਹਨਾਂ ਨੂੰ ਐਵੇਂ ਹੈ।
ਪਰ ਜੌਬ ਬਹੁਤ ਔਖੀ ਹੈ ਰਿਪਨ, ਇੰਨਾ ਟਾਈਮ ਐ ਖੜਨਾ।
ਤਾਂ ਉਹ ਤਾਂ ਮੈਂ ਬੋਲਿਆ ਜੀ, ਕੋਈ ਵੀ ਕੰਮ ਔਖਾ ਹੀ ਹੁੰਦਾ, ਸੌਖਾ ਕੁਝ ਵੀ ਨਹੀਂ ਹੁੰਦਾ।
ਹੂੰ ਹੂੰ
ਸੌਖੇ ਸਿਰਫ ਘਰੇ ਬਹਿ ਕੇ ਗੱਲਾਂ ਕਰਨੀਆਂ ਹੁੰਦੀਆਂ, ਸਾਰਾ ਕੁਝ ਔਖਾ ਹੁੰਦਾ ਨਹੀਂ। ਤੇ ਪਰ ਠੀਕ ਹੈ, ਜਿਵੇਂ ਜਿਵੇਂ ਕੁਦਰਤ ਨੇ ਰਿਜ਼ਕ ਲਿਖਿਆ ਸਭ ਦਾ। ਤੋ ਜੀ ਵਿਕਟੋਰੀਆ ਸਟਰੀਟ ਤੋਂ ਚਲਦੇ ਚਲਦੇ ਅਸੀਂ ਪਹੁੰਚ ਗਏ ਹਾਂ Edinburgh ਕੈਸਲ ਦੇ ਵਿੱਚ। ਤੇ ਬਿਲਕੁਲ ਇਹਦਾ ਫਰੰਟ ਗੇਟ ਹੈ। ਇੱਥੋਂ ਸ਼ਹਿਰ ਦਾ ਵਿਊ ਵੀ ਦਿਖਦਾ ਹੁੰਦਾ ਕਹਿੰਦੇ, ਪਰ ਅੱਜ ਬਲੌਕ ਕੀਤਾ ਹੋਇਆ ਹੈਗਾ। ਇਧਰਲੇ ਪਾਸੇ ਕੋਈ ਪ੍ਰੋਗਰਾਮ ਹੈ, ਸਾਰੀਆਂ ਚੇਅਰਸ ਵਗੈਰਾ ਲਾਈਆਂ ਹੋਈਆਂ। ਮੇਰੇ ਖਿਆਲ 'ਚ ਲਾਈਨ ਕਾਫੀ ਲੰਬੀ ਹੈ ਅੰਦਰ ਜਾਣ ਲਈ,
ਓ ਮਾਈ ਗॉड।
ਕਾਫੀ ਜ਼ਿਆਦਾ ਲੰਬੀ ਹੈ। ਦੇਖਦੇ ਹਾਂ, ਸੋਚਦੇ ਹਾਂ ਹੁਣ ਅੰਦਰ ਜਾਣਾ ਕਿ ਨਾ, ਕੁਛ ਨਹੀਂ ਹੋਰ ਸ਼ਹਿਰ ਦਾ ਆਲਾ ਦੁਆਲਾ ਦੇਖਦੇ ਹਾਂ। ਜਿਹੜਾ ਨਾ ਇਹ ਕੈਸਲ ਹੈ, ਇਹਨੂੰ 11ਵੀਂ ਸਦੀ 'ਚ ਬਣਾਇਆ ਗਿਆ ਸੀਗਾ।
ਤੇ ਇਹ ਉੱਚੀ ਪਹਾੜੀ ਤੇ ਬਣਿਆ ਹੋਇਆ। ਸ਼ੁਰੂ ਸ਼ੁਰੂ ਤਾਂ ਇਹਨੂੰ ਰਾਇਲ ਰੈਜ਼ੀਡੈਂਸੀ ਲਈ ਯੂਜ਼ ਕੀਤਾ ਜਾਂਦਾ ਸੀਗਾ ਤੇ ਬਾਅਦ ਚ ਇਹਨੂੰ ਐਜ਼ ਏ ਮਿਲਟਰੀ ਲਈ ਯੂਜ਼ ਕਰਨ ਲੱਗ ਗਏ ਸੀਗੇ।
ਤੇ ਬਾਕੀ ਅੰਦਰਲੇ ਪਾਸਿਓਂ ਦੇਖਣਾ ਰਹਿ ਗਿਆ ਕਿਉਂਕਿ ਲਾਈਨ ਬਾਹਲੀ ਲੰਬੀ ਹੈ।
ਕਿਊ ਬਹੁਤ ਵੱਡੀ ਲੱਗੀ ਹੋਈ ਸੀ।
ਤੇ ਫਿਰ ਸੋਚਿਆ ਛੱਡ, ਬਾਕੀ ਕਿਲੇ ਤਾਂ ਸਾਰੇ ਫਿਰ ਇੱਕੋ ਜਿਹੇ ਹੁੰਦੇ ਆ, ਹਨਾ।
ਹਾਂਜੀ, ਇੱਥੇ ਅਸੀਂ ਪੁੱਛ ਵੀ ਲਿਆ ਸੀ, ਉੱਥੇ ਸਾਨੂੰ ਕੁਛ ਕੁ ਜਾਣਕਾਰ ਮਿਲ ਗਏ ਸੀਗੇ। ਉਹ ਕਹਿੰਦੇ ਜਸਟ ਇਹਨਾਂ ਨੇ ਤੋਪਾਂ ਵਗੈਰਾ ਰੱਖੀਆਂ ਹੋਈਆਂ ਨੇ ਨਾ।
ਹਾਂਜੀ, ਪੁਰਾਣੀਆਂ ਤੋਪਾਂ, ਪੁਰਾਣੇ ਹਥਿਆਰ, ਪੁਰਾਣੀਆਂ ਬੰਦੂਕਾਂ, ਅਸਲਾ ਕਹਿ ਸਕਦੇ ਹੋ ਬੇਸਿਕਲੀ।
ਹਾਂ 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 ਹਾਂ, ਜਿਵੇਂ ਬੇਸਿਕਲੀ ਮਿਲਟਰੀ ਲਈ ਯੂਜ਼ ਕੀਤਾ ਜਾਂਦਾ ਸੀ ਨਾ, ਤਾਂ ਕਰਕੇ।
ਤੇ ਜਿਹੜਾ ਅਸਲਾ ਇੱਥੇ ਸਾਰਾ ਪੁਰਾਣਾ ਬ੍ਰਿਟਿਸ਼ ਦਾ, ਹਾਂਜੀ, ਉਹ ਰੱਖਿਆ ਹੋਇਆ।
ਇੱਥੋਂ ਜਿਹੜਾ ਸ਼ਹਿਰ ਦਾ ਵਿਊ ਹੈਗਾ ਉਹ ਵੀ ਕੁਛ ਖਾਸ ਨਹੀਂ ਦਿਖਦਾ, ਤੇ ਮੈਨੂੰ ਤਾਂ ਐ ਸੀਗਾ ਵੀ ਪਤਾ ਨਹੀਂ ਕਿੰਨਾ ਕੁ ਵਧੀਆ ਸ਼ਹਿਰ ਦਿਖੂ, ਪਰ ਵਿਊ ਪੁਆਇੰਟ ਸਭ ਤੋਂ ਇੰਪੋਰਟੈਂਟ ਪੂਰੇ ਸਿਟੀ ਦਾ Edinburgh ਦਾ ਇਹਨੂੰ ਮੰਨਿਆ ਜਾਂਦਾ ਹੈਗਾ। ਇਹ ਕਿਲ੍ਹੇ ਦਾ ਹੇਠਲਾ ਪਾਸਾ ਹੈਗਾ ਤੇ ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਇੱਕ ਉੱਚੇ ਪਹਾੜ 'ਤੇ ਬਣਾਇਆ ਉਹ ਸੀ, ਉਹ ਪਹਾੜ ਹੈਗਾ ਉਹਦੇ 'ਤੇ ਬਣਿਆ ਹੋਇਆ ਇਹ। ਤੇ ਆਹ ਚੀਜ਼ ਬਲੌਕ ਕਰ ਰੱਖੀ ਸੀ ਇਹਨਾਂ ਨੇ, ਤੇ ਉੱਪਰਲੇ ਪਾਸਿਓਂ ਸ਼ਾਇਦ ਹੋਰ ਵੀ ਵਧੀਆ ਹੁੰਦਾ। ਇੱਥੇ ਕੋਈ ਫੰਕਸ਼ਨ ਚੱਲ ਰਿਹਾ, ਸਾਰੀ ਚੀਜ਼ ਬਲੌਕ ਕਰ ਰੱਖੀ ਹੈ। ਤੇ ਹੁਣ ਅਸੀਂ ਕਿਲ੍ਹੇ ਤੋਂ ਬਾਹਰ ਹੋਰ ਜਿਹੜਾ ਸ਼ਹਿਰ ਦਾ ਕੁਛ ਆਲਾ ਦੁਆਲਾ ਉਹ ਦੇਖਦੇ ਹਾਂ।
ਓਕੇ।
ਤੇ ਹੁਣ ਅਸੀਂ ਪਹੁੰਚੇ ਜੀ ਇੱਕ ਚਰਚ ਦੇ ਵਿੱਚ, ਇਹਦਾ ਨਾਮ ਹੈ Parish Church of Saint something. ਇਹਨਾਂ ਦੇ ਦੇਖੋ ਯਾਰ ਜਿਹੜੇ ਚਰਚ ਆ ਉਹ ਵੀ ਪੁਰਾਣੇ ਤਾਂ ਹੈਗੀ ਹੈਗੇ ਆ, ਤੇ ਆ ਮੈਨੂੰ ਲੱਗਦਾ ਸ਼ਾਇਦ ਯਾਦਗਾਰਾਂ ਬਣੀਆਂ ਹੋਈਆਂ ਕੋਈ ਪੁਰਾਣੀਆਂ।
ਆ ਲਿਖਿਆ ਹੋਇਆ ਰਿਪਨ ਇੱਧਰ,
ਇੱਥੇ ਨਾ ਜਿਵੇਂ ਤੁਹਾਨੂੰ ਕਿਹਾ ਸੀਗਾ ਵੀ ਮੀਂਹ ਬਹੁਤ ਪੈਂਦੇ ਆ, ਤੇ ਇਹ ਦੇਖੋ ਇਹਨਾਂ ਤੇ ਵੀ ਕਾਈ, ਹਾਂ ਜਲਬ ਚੜੀ ਪਈ ਹੈ।
ਕਾਈ ਜੰਮੀ ਪਈ ਹੈ ਨਾ।
ਇਹ ਮੈਨੂੰ ਐ ਲੱਗਦਾ ਖੁਸ਼ੀ ਇਹਦੀਆਂ ਆਪਣੀਆਂ ਬਾਈਬਲ ਦੀਆਂ
To the memory of William Hundred.
ਕੁਛ ਉਹ ਲਿਖੀਆਂ ਹੋਈਆਂ, ਕੁਛ ਕੁਛ ਚੀਜ਼ਾਂ ਮਿਟੀਆਂ ਵੀ ਪਈਆਂ।
ਅੱਗੇ ਮਿਟ ਗਿਆ,
ਆਹ ਦੇਖੋ, ਆਹ ਮਿਟਿਆ ਪਿਆ ਬਿਲਕੁਲ ਹੀ ਸਾਹਮਣੇ, ਕੁਛ ਵੀ ਨਹੀਂ।
ਉਹ ਵੀ ਮਿਟਿਆ ਪਿਆ ਸੀ, ਸਮਝ ਨਹੀਂ ਆਈ ਮੈਨੂੰ।
ਆਹ ਜੇਮਸ ਕਮ,
ਐਸੇ ਆਪਾਂ ਉਹ ਦੇਖ ਲੈਂਦੇ ਈਅਰ ਵੀ ਕਿੰਨੇ ਸੰਨ ਚ ਬਣੀਆਂ ਨੇ।
ਪਤਾ ਨਹੀਂ ਇਹ ਕਾਫੀ ਪੁਰਾਣਾ ਹੈ ਨਾ, ਜੰਗਲ ਟਾਈਪ ਆ ਸਾਰਾ। ਇਧਰਲੇ ਪਾਸੇ ਵੀ ਸਾਰੇ ਕਿਤੇ ਕਾਈ ਜੰਮੀ ਹੋਈ ਆ। ਤੁਸੀਂ ਸੋਚ ਕੇ ਦੇਖੋ, ਆਪਣੇ ਸਾਉਣ ਦੇ ਮਹੀਨੇ ਐ ਹੁੰਦਾ ਹੁੰਦਾ ਆਹ ਚੀਜ਼ਾਂ ਕਿਤੇ ਕਿਤੇ ਉਹ ਵੀ ਦੇਖਣ ਨੂੰ ਮਿਲਦੀਆਂ, ਤੇ ਇੰਨਾ ਨਾ ਹਰੇ ਬਾਈਆਂ ਚੜ ਜਾਂਦੀਆਂ।
1840 ਦਾ ਹਰ ਰਿਪਨ।
1840 ਦਾ, ਵਾਹ, 200 ਸਾਲ ਪੁਰਾਣਾ ਹੋਣ ਵਾਲਾ ਹੈਗਾ, ਬਸ 15-16 ਸਾਲ ਬਾਕੀ ਆ।
ਹਾਂਜੀ
ਬਹੁਤ ਪੁਰਾਣਾ ਸ਼ਹਿਰ ਹੈ ਯਾਰ। ਸੈਂਟਰਲ ਲੰਡਨ ਵੀ ਪੁਰਾਣਾ ਹੈ ਵੈਸੇ, ਤੇ ਉਹਨੂੰ ਪੁਰਾਣਾ ਸੀ ਕਹਿੰਦੇ ਸੀ, ਪਰ ਇਹ ਤਾਂ ਉਹ ਤੋਂ ਵੀ ਬਹੁਤ ਪੁਰਾਣਾ ਹੈ ਇਹ ਸ਼ਹਿਰ।
ਆਇਆ।
ਇਹ ਸਾਹਮਣੇ ਵਾਲੇ ਪਾਸੇ ਚਰਚ ਹੈ। ਸਾਰੇ ਸ਼ਹਿਰ 'ਚ ਬਹੁਤ ਸਾਰੀਆਂ ਚਰਚ ਆ।
ਇਹ ਤਾਂ ਰਿਪਨ ਓਪਨ ਹੋਣੀ ਆ, ਆਪਾਂ ਜਾ ਸਕਦੇ ਹਾਂ ਮੈਨੂੰ ਲੱਗਦਾ।
ਇਹ ਵੀ ਸਾਹਮਣੇ ਨਾ ਉਹ ਟਾਈਮ ਪੀਸ ਘੜੀ ਬਣਾਈ ਹੋਈ ਹੈ, ਸ਼ਾਇਦ ਪੁਰਾਣੇ ਟਾਈਮ ਦੀ ਹੈ, ਇੱਕ ਪਾਸੇ ਨੂੰ ਹੀ ਅੱਖਰ ਹੈ। ਪਹਿਲੀ ਵਾਰ ਦੇਖਿਆ 774 ਉਹ 'ਤੇ ਲਿਖਿਆ, ਮੇਬੀ 774 ਦੀ ਬਣੀ ਹੋਵੇ।
774 ਕਿ 1774 ਰਿਪਨ?
774 ਹੈ ਜੀ, ਅੱਗੇ ਜੇ ਆ। ਪਹਿਲਾਂ ਮੈਨੂੰ ਵੀ ਲੱਗਿਆ ਮੈਂ ਤੇ 1774 ਹੈ। ਚਰਚ ਦੇ ਅੰਦਰਲੇ ਪਾਸੇ ਚੱਲਦੇ ਹਾਂ ਜੀ, ਤੇ ਤੁਹਾਨੂੰ ਅੰਦਰਲੇ ਪਾਸੇ ਦਿਖਾਉਂਦੇ ਹਾਂ ਇੰਨਾ ਪੁਰਾਣਾ ਚਰਚ ਇਹਨਾਂ ਦਾ।
ਹੋ ਪੁਰਾਣਾ ਆਹੀ ਲੱਗਦਾ ਰਿਪਨ। ਆਹ ਦੇਖੋ ਐਂਟਰੈਂਸ ਇੱਧਰ ਆ।
ਹਾਂਜੀ,
ਇਹੀ ਆ ਮੇਨ ਡੋਰ?
ਮੇਬੀ।
ਚੱਪਲਾਂ, ਸ਼ੂ ਮੈਨੂੰ ਲੱਗਦਾ ਬੰਦ ਪਈ ਆ ਰਿਪਨ।
ਬੰਦ ਹੈ ਤਾਂ ਇੱਥੇ ਨਾ ਸਾਰੀਆਂ ਚਰਚਸ ਇੱਥੇ ਬੰਦ ਹੀ ਹੁੰਦੀਆਂ, ਬੰਦ ਮੇਬੀ, ਮੈਨੂੰ ਲੱਗਦਾ ਜੀ ਟਾਈਮਿੰਗ ਹੋਊਗੀ, ਤਾਂਹੀਓ ਕੋਈ ਦਿਖਦਾ ਵੀ ਨਹੀਂ ਹੈਗਾ।
ਇਹਨਾਂ ਦੀ ਕੋਈ ਟਾਈਮਿੰਗ ਹੋਊਗੀ, ਆਪਾਂ ਨੂੰ ਪਤਾ ਨਹੀਂ ਨਾ ਹੈਗਾ। ਹੂੰ।
ਜਾਂ ਫਿਰ ਇਹ ਹੋ ਸਕਦਾ ਵੀ ਇੰਨੀਆਂ ਪੁਰਾਣੀਆਂ ਚਰਚਸ ਜਿਹੜੀਆਂ ਇਹ ਬੰਦ ਹੀ ਰੱਖੀਆਂ ਹੋਣ ਇਹਨਾਂ ਨੇ, ਇਕੱਲਾ ਸਿਰਫ ਵਿਜ਼ਟਰ ਲਈ ਬਾਹਰਲੇ ਬਾਹਰਲੇ ਪਾਸੇ ਨਾ ਦੇਖਣ ਨੂੰ ਸ਼ਾਇਦ ਉਵੇਂ ਰੱਖੀਆਂ ਹੋਣ।
ਸ਼ਾਇਦ ਤਾਂ ਹੀ ਕੋਈ ਅੰਦਰ ਨਹੀਂ ਜਾ ਰਿਹਾ ਹਨਾ।
ਹਾਂਜੀ, ਆਹ ਦਰਵਾਜ਼ਾ ਵੀ ਬੰਦ ਹੈ ਨਾ।
ਹੂੰ। ਡੋਰ ਇੱਥੇ ਮੈਂ ਨੋਟ ਕੀਤਾ ਰਿਪਨ, ਰੈੱਡ ਨੇ ਜ਼ਿਆਦਾਤਰ, ਕਿਉਂ?
ਹਾਂਜੀ, ਪਹਿਲਾਂ ਵੀ ਰੈੱਡ ਸੀ, ਪਤਾ ਨਹੀਂ ਕੀ ਚੱਕਰ ਆ। ਚਲੋ ਬਾਹਰਲੇ ਪਾਸੇ ਚੱਲਦੇ ਹਾਂ, ਕੁਛ ਹੋਰ ਦੇਖਦੇ ਹਾਂ ਸ਼ਹਿਰ 'ਚ।
ਆ ਵੀ ਬੰਦ ਆ, ਇੱਧਰਲਾ ਵੀ, ਸਾਰੇ ਹੀ ਬੰਦ ਨੇ ਤਾਂ।
ਪਿਛਲੇ ਪਾਸੇ ਨਾ ਕੈਸਲ ਦਾ ਨਜ਼ਾਰਾ ਦੇਖੋ ਕਿੰਨਾ ਖੂਬਸੂਰਤ ਦਿਖਦਾ ਹੈਗਾ। ਤੇ ਉਹ ਕਿਲ੍ਹਾ ਸੀਗਾ, ਉੱਥੋਂ ਹੁਣ ਅਸੀਂ ਉਹ ਪਹਾੜੀ ਤੋਂ ਹੇਠਾਂ ਉਤਰੇ ਹੋਏ ਹਾਂ, ਹੇਠਲੇ ਪਾਸੇ ਚਰਚ ਬਣਿਆ ਹੋਇਆ। ਤੇ ਜਿਹੜਾ ਇਹ ਸ਼ਹਿਰ ਹੈ ਨਾ, ਇਹਨੂੰ ਕਿਸੇ ਸ਼ਹਿਰ ਨਾਲ ਮਤਲਬ ਕੰਪੇਅਰ ਨਹੀਂ ਕੀਤਾ ਜਾ ਸਕਦਾ। ਅਸੀਂ ਹਮੇਸ਼ਾ ਹੀ ਕਿਸੇ ਨਾ ਕਿਸੇ ਜਗ੍ਹਾ ਨੂੰ ਕੋਈ ਨਾ ਕੋਈ ਜਗ੍ਹਾ ਕਿਸੇ ਵਰਗੀ ਲੱਗਦੀ ਹੁੰਦੀ ਆ ਵੀ ਆਹ ਉਹਦੇ ਵਰਗਾ, ਆਹ ਉਹਦੇ ਵਰਗਾ, ਇੰਨਾ ਕੁ ਫਰਕ ਹੈ।
ਹੂੰ।
ਜਿਹੜਾ Edinburgh ਹੈ ਨਾ, ਇਹ ਕਿਸੇ ਵਰਗਾ ਨਹੀਂ ਹੈਗਾ, ਮਤਲਬ ਇਹਦੀ ਇੱਕ ਅਲੱਗ ਵਾਈਬ ਹੈ ਬਹੁਤ ਹੀ।
ਪਰ ਇਹ ਕਿਸੇ ਵਰਗੇ ਨਹੀਂ, ਆਪਣੇ ਆਪ ਵਿੱਚ ਹੀ ਖੂਬਸੂਰਤੀ ਹੈ ਇੱਕ।
ਹਾਂਜੀ, ਬਹੁਤ ਜ਼ਿਆਦਾ ਸੋਹਣਾ ਸ਼ਹਿਰ ਹੈਗਾ।
ਹੂੰ।
ਮਤਲਬ ਜਿਹੜੀ ਕੈਪੀਟਲ ਸਿਟੀ ਹੈ ਨਾ ਸਕੌਟਲੈਂਡ ਦੀ ਰਾਜਧਾਨੀ, ਇਹ ਛੱਡਣ ਵਾਲੀ ਨਹੀਂ। ਜਦੋਂ ਕਦੇ ਯੂਕੇ ਚੱਕਰ ਲੱਗਿਆ, ਭਾਵੇਂ ਲੰਡਨ ਤੋਂ ਸਪੈਸ਼ਲ ਆਉਣਾ ਪੈ ਜੇ, ਤੇ ਇਹ ਜਗ੍ਹਾ ਤੇ ਜ਼ਰੂਰ ਆਇਓ।
ਹੂੰ।